चश्मे को कूटा गया, जिसके वजह से आंखों से खून निकल गया।
ਇਹ ਰੇਪਿਸਟ ਲਿੰਕ ਸੀ ਕੋਲਕਾਤਾ ਪੁਲਿਸ ਨਾਲ। ਕ੍ਰਾਈਮ ਸੀਨ ਦੇ ਸਿਰਫ 20 ਮੀਟਰ ਵਿੱਚ ਹੀ ਰੈਨੋਵੇਸ਼ਨ ਸ਼ੁਰੂ ਕਰ ਦਿੱਤੀਆਂ ਗਈਆਂ ਨੇ।
सीसीटीवी भी तोड़ दिया, एक भी सीसीटीवी नहीं है। सीसी कैमरा जितना है सब तोड़ दिया।
ताली कभी एक हाथ से नहीं बजती, दोनों हाथों से बजती है। ये चीज़ देखी जाए। अगर कोई शरीफ लड़की होती है, रात को 9 बजे मतलब नहीं घूमती है, लड़के भी उतना ही उससे ज़्यादा जिम्मेदार है, रेप के लड़के हैं।
ਨਿਰਭਇਆ ਕੇਸ ਦੇ ਪੂਰੇ 12 ਸਾਲਾਂ ਬਾਅਦ ਇੱਕ ਹੋਰ ਇਹੋ ਜਿਹਾ ਕੇਸ ਹੋਇਆ ਜਿਹਨੇ ਇੰਡੀਆ ਵਿੱਚ ਵਿਮਨ ਦੀ ਸਿਕਿਉਰਿਟੀ ਦੇ ਸਵਾਲ ਖੜੇ ਕਰਤੇ ਨੇ। ਕੋਲਕਾਤਾ ਦੇ ਆਰਜੀਕਰ ਹਸਪੀਟਲ ਵਿੱਚ 31 ਸਾਲ ਦੀ ਡਾਕਟਰ ਨਾਲ ਰੇਪ ਹੁੰਦਾ ਹੈ ਤੇ ਇਹ ਰੇਪ ਤੋਂ ਬਾਅਦ ਉਹਨਾਂ ਦਾ ਮਰਡਰ ਵੀ ਕਰ ਦਿੱਤਾ ਜਾਂਦਾ ਹੈ। ਤੇ ਇਹ ਰੇਪ ਹੁੰਦਾ ਹਸਪੀਟਲ ਦੇ ਸੈਮੀਨਾਰ ਹਾਲ ਵਿੱਚ। ਰੇਪ ਤੋਂ ਬਾਅਦ ਵਿਕਟਮ ਦੀ ਹਾਲਤ ਇਹੋ ਜਿਹੀ ਸੀ ਕਿ she was found bleeding from eyes, mouth and her private parts, ਉਹ ਵੀ ਸੈਮੀ ਨੇਕਡ ਹਾਲਤ ਵਿੱਚ। ਇਹ ਕ੍ਰਾਈਮ ਕਿਵੇਂ ਹੋਇਆ, ਕਿਹਨੇ ਕੀਤਾ ਤੇ ਕੇਸ ਨੂੰ ਸੁਸਾਈਡ ਕਿਉਂ ਬਣਾਇਆ ਜਾ ਰਿਹਾ ਹੈ, ਆਓ ਜਾਣੀਏ ਇਸ ਵੀਡੀਓ ਵਿੱਚ। ਇਹ ਬਰੂਟਲ ਕ੍ਰਾਈਮ ਹੋਇਆ ਸੀ 9 ਅਗਸਤ 2024 ਨੂੰ, ਜਦੋਂ ਵਿਕਟਮ ਆਪਣੀ ਰੈਗੂਲਰ ਜੌਬ ਲਈ ਹਸਪੀਟਲ ਵਿੱਚ ਸੀ। ਹਾਦਸੇ ਵਾਲੀ ਰਾਤ ਵਿਕਟਮ ਦੀ 36 ਘੰਟੇ ਦੀ ਡਿਊਟੀ ਲੱਗੀ ਹੋਈ ਸੀ, ਜਿਹਦੇ ਵਿੱਚ ਬੇਸਿਕਲੀ ਡਾਕਟਰਸ ਨੂੰ continuously day and night emergency care ਲਈ ਹਸਪੀਟਲ ਵਿੱਚ ਹੀ ਰਹਿਣਾ ਹੁੰਦਾ ਤੇ ਉੱਥੇ ਉਹਨਾਂ ਨੇ ਆਪਣਾ ਖਾਣਾ ਪੀਣਾ, ਫਰੈਸ਼ ਹੋਣਾ ਸਭ ਕਰਨਾ ਹੁੰਦਾ। ਤੇ ਉਹੀ 36 ਘੰਟੇ ਦੀ ਸ਼ਿਫਟ ਵਿੱਚ ਰਾਤ ਨੂੰ ਬ੍ਰੇਕ ਲੈਣ ਲਈ ਵਿਕਟਮ ਤੇ ਉਹਨਾਂ ਦੇ ਚਾਰ ਕਲੀਗਸ ਹਸਪੀਟਲ ਦੇ ਸੈਮੀਨਾਰ ਹਾਲ ਵਿੱਚ ਜਾਂਦੇ ਨੇ। ਰਾਤ ਦੇ ਆਲਮੋਸਟ 3 ਵੱਜ ਰਹੇ ਸੀ, ਸਾਰੇ ਡਿਨਰ ਕਰ ਰਹੇ ਸੀ ਐਂਡ ਓਲੰਪਿਕਸ ਨੂੰ ਲਾਈਵ ਦੇਖ ਰਹੇ ਸੀ। ਆਪਣਾ ਡਿਨਰ ਕਰਨ ਤੋਂ ਬਾਅਦ ਚਾਰੋਂ ਕਲੀਗਸ ਤਾਂ ਆਪਣੀ ਡਿਊਟੀ ਤੇ ਵਾਪਸ ਚਲੇ ਜਾਂਦੇ ਨੇ, ਪਰ ਜਿਹੜੇ ਵਿਕਟਮ ਡਾਕਟਰ ਸੀ ਉਹ ਉਹੀ ਰੂਮ ਵਿੱਚ ਨੈਪ ਲਈ ਰੁਕ ਜਾਂਦੇ ਨੇ। ਆਲਮੋਸਟ ਸਵੇਰ ਦੇ 4 ਵਜੇ ਦੇ ਨੇੜੇ ਸੰਜੇ ਰੋਏ ਨਾਮ ਦਾ ਬੰਦਾ ਰੂਮ ਵਿੱਚ ਐਂਟਰ ਹੁੰਦਾ ਹੈ ਤੇ ਉਹਨਾਂ ਨਾਲ ਰੇਪ ਕਰਦਾ ਹੈ, ਉਹਨਾਂ ਨੂੰ ਫਿਜ਼ੀਕਲੀ ਅਸੌਲਟ ਕਰਦਾ ਹੈ ਤੇ ਐਂਡ ਵਿੱਚ ਡਾਕਟਰ ਨੂੰ ਜਾਨੋਂ ਮਾਰ ਦਿੰਦਾ ਹੈ। ਤੇ ਇਹ ਰੇਪ ਇੰਨਾ ਬਰੂਟਲ ਸੀ, ਇੰਨਾ ਖੌਫਨਾਕ ਸੀ ਕਿ ਵਿਕਟਮ ਦੀ ਬਾਡੀ ਨੂੰ ਟੁਕੜਿਆਂ ਵਿੱਚ ਤੋੜ ਦਿੱਤਾ ਗਿਆ ਤੇ ਇਹ ਕ੍ਰਾਈਮ ਦਾ ਪੂਰੇ ਹਸਪੀਟਲ ਨੂੰ ਸਾਰੀ ਰਾਤ ਪਤਾ ਵੀ ਨਹੀਂ ਲੱਗਦਾ। ਸਵੇਰ ਦੇ 7:30 ਦੇ ਅਰਾਊਂਡ ਵਿਕਟਮ ਦੀ ਬਾਡੀ ਨੂੰ ਡਿਸਕਵਰ ਕੀਤਾ ਜਾਂਦਾ ਹੈ। ਤੇ ਮੇਰਾ ਪਹਿਲਾ ਸਵਾਲ ਇਹ ਹੈ ਕਿ ਬਾਡੀ ਨੂੰ ਜਿਹਨੇ ਡਿਸਕਵਰ ਕੀਤਾ ਸੀ ਜਾਂ ਰਿਪੋਰਟ ਕੀਤਾ ਸੀ, ਉਹ ਇਨਸਾਨ ਨੂੰ ਹਜੇ ਤੱਕ ਬਾਹਰ ਕਿਉਂ ਨਹੀਂ ਲਿਆਇਆ ਗਿਆ? ਤੇ ਮੋਰਓਵਰ ਹੁਣ ਸਾਡੇ ਦੇਸ਼ ਦੀ ਗਵਰਨਮੈਂਟ ਐਂਡ ਪੁਲਿਸ ਦੀ ਰਿਸਪੌਂਸਿਬਿਲਟੀ ਦਾ ਪਤਾ ਲੱਗਦਾ ਹੈ। ਵਿਕਟਮ ਦੀ ਬਾਡੀ ਮਿਲੀ ਸੀ ਸਵੇਰੇ 7:30 ਵਜੇ, ਬਟ ਵਿਕਟਮ ਦੇ ਪੇਰੈਂਟਸ ਨੂੰ ਕਦੋਂ ਇਨਫੋਰਮ ਕੀਤਾ ਗਿਆ ਸੀ? ਪੂਰੇ 3 ਘੰਟੇ ਬਾਅਦ, ਅਰਾਊਂਡ 10:30। ਬਟ ਕਿਉਂ? ਇਹ ਤੋਂ ਬਾਅਦ ਜਦੋਂ ਵਿਕਟਮ ਦੇ ਪੇਰੈਂਟਸ ਹਸਪੀਟਲ ਪਹੁੰਚਦੇ ਨੇ ਤਾਂ ਵੀ ਉਹਨਾਂ ਨੂੰ ਆਪਣੀ ਬੇਟੀ ਦੀ ਬਾਡੀ ਨਹੀਂ ਦੇਖਣ ਦਿੱਤੀ ਜਾਂਦੀ। ਇੱਥੋਂ ਤੱਕ ਕਿ ਉਹਨਾਂ ਨੂੰ 3 ਘੰਟੇ ਸੈਮੀਨਾਰ ਰੂਮ ਦੇ ਬਾਹਰ ਹੀ ਵੇਟ ਕਰਾਇਆ ਜਾਂਦਾ।
हम जब जाते हैं वहां हमको 3 घंटा खड़े रखा, एक पेरेंट्स जिनकी बच्ची 31 इयर्स ओल्ड की ऐसी खत्म हो जाती है, उनको 3 घंटा खड़ा रखा और ये
ਉਹਨਾਂ ਦੇ ਪੇਰੈਂਟਸ ਰੋਂਦੇ ਰਹੇ, ਐਡਮਿਨਿਸਟ੍ਰੇਸ਼ਨ ਨੂੰ ਰਿਕੁਐਸਟ ਕਰਦੇ ਰਹੇ, ਬਟ ਉਹਨਾਂ ਦੀ ਕੋਈ ਵੀ ਨਹੀਂ ਸੁਣਦਾ। 3 ਘੰਟੇ ਬਾਅਦ ਜਦੋਂ ਉਹਨਾਂ ਨੂੰ ਸੈਮੀਨਾਰ ਰੂਮ ਦੇ ਅੰਦਰ ਜਾਣ ਦਿੱਤਾ ਗਿਆ, ਤਾਂ ਉਹਨਾਂ ਦੀ ਬੇਟੀ ਦੀ ਹਾਲਤ ਇਹੋ ਜਿਹੀ ਸੀ ਕਿ ਕੋਈ ਵੀ ਪੇਰੈਂਟਸ ਆਪਣੇ ਬੱਚੇ ਨੂੰ ਦੇਖ ਨਹੀਂ ਸਕਦਾ। ਵਿਕਟਮ ਦੇ ਸਰੀਰ ਤੇ ਕੱਪੜੇ ਤੱਕ ਨਹੀਂ ਸੀ, ਚਸ਼ਮਾ ਪੂਰੇ ਤਰੀਕੇ ਨਾਲ ਟੁੱਟਿਆ ਹੋਇਆ ਸੀ।
चश्मे को कूटा गया, जिसके वजह से आंखों से खून निकल गया।
And she was bleeding badly. ਉਹਨਾਂ ਦਾ ਚਸ਼ਮਾ ਉਹਨਾਂ ਦੀ ਅੱਖ ਵਿੱਚ ਵਾੜ ਕੇ ਤੋੜ ਦਿੱਤਾ ਗਿਆ ਸੀ। ਮਤਲਬ ਬਾਡੀ ਦੀ ਕੰਡੀਸ਼ਨ ਇਹੋ ਜਿਹੀ ਸੀ ਕਿ ਕੋਈ ਵੀ ਇੱਕ ਵਾਰ ਦੇਖ ਕੇ ਦੱਸ ਸਕਦਾ ਕਿ ਇਹ ਸਾਫ਼-ਸਾਫ਼ ਕੋਲਡ ਬਲੱਡਡ ਮਰਡਰ ਤੇ ਰੇਪ ਕੇਸ ਹੈ। ਬਟ ਦੂਸਰੀ ਸਾਈਡ ਹਸਪੀਟਲ ਨੂੰ ਕੁਝ ਵੀ ਨਹੀਂ ਦਿਖ ਰਿਹਾ ਸੀ। ਹਸਪੀਟਲ ਐਡਮਿਨਿਸਟ੍ਰੇਸ਼ਨ ਤਾਂ ਇਹ ਕੇਸ ਨੂੰ ਸਾਫ਼-ਸਾਫ਼ ਇੱਕ ਸੁਸਾਈਡ ਦਾ ਕੇਸ ਬਣਾ ਰਿਹਾ ਸੀ। ਤੇ ਇੱਥੇ ਹੁਣ ਦੂਸਰਾ ਕੁਐਸਚਨ ਕ੍ਰੀਏਟ ਹੁੰਦਾ ਕਿ ਹਸਪੀਟਲ ਨੇ ਇੱਕ clear rape and murder case ਨੂੰ ਸੁਸਾਈਡ ਦਾ ਨਾਮ ਦੇਣ ਬਾਰੇ ਸੋਚਿਆ ਵੀ ਕਿਉਂ ਹੈ? ਤੀਸਰੀ ਗੱਲ, ਕਿਉਂ ਵਿਕਟਮ ਦੇ ਪੇਰੈਂਟਸ ਨੂੰ 3 ਘੰਟੇ ਤੱਕ ਵੇਟ ਕਰਵਾਇਆ ਜਾਂਦਾ ਹੈ? ਉਹਨਾਂ ਨੂੰ ਉਹਨਾਂ ਦੀ ਬਾਡੀ ਤੱਕ ਨਹੀਂ ਦਿਖਾਈ ਜਾਂਦੀ। ਐਂਡ ਸਭ ਤੋਂ ਗਿਰੀ ਹੋਈ ਚੀਜ਼, ਉਸ ਹਸਪੀਟਲ ਦੇ ਪ੍ਰਿੰਸੀਪਲ ਨੇ ਬਿਨਾਂ ਕਿਸੇ ਡਾਇਗਨੋਸਿਸ ਜਾਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨਸ ਦੇ ਵਿਕਟਮ ਨੂੰ ਸਿੱਧਾ ਬਲੇਮ ਕਰਤਾ ਕਿ ਉਹਨਾਂ ਨੂੰ ਸਾਈਕੋਸਿਸ ਨਾਮ ਦੀ ਮੈਂਟਲ ਪ੍ਰੋਬਲਮ ਸੀ ਤੇ ਇਸੇ ਕਰਕੇ ਉਹਨਾਂ ਨੇ ਸੁਸਾਈਡ ਕੀਤੀ ਹੈ। But why? Principal ਨੂੰ ਇੰਨੀ ਛੇਤੀ ਇਹ ਵਰਡਿਕਟ ਦੇਣ ਦੀ ਕੀ ਜ਼ਰੂਰਤ ਪਈ ਸੀ? ਮੇਬੀ ਇਹ ਕ੍ਰਾਈਮ ਵਿੱਚ ਹਸਪੀਟਲ ਦੇ ਹੋਰ ਵੀ ਲੋਕ ਇਨਵੋਲਵ ਸੀ, ਜਿਨ੍ਹਾਂ ਨੂੰ ਐਡਮਿਨਿਸਟ੍ਰੇਸ਼ਨ ਸਾਫ਼-ਸਾਫ਼ ਬਚਾ ਰਿਹਾ। ਤੇ ਇਹ ਐਲੀਗੇਸ਼ਨਸ ਵਿਕਟਮ ਦੇ ਪੇਰੈਂਟਸ ਵੀ ਲਗਾ ਰਹੇ ਨੇ, ਕਿਉਂਕਿ ਇੰਨਾ ਕੁਝ ਹੋਣ ਤੋਂ ਬਾਅਦ ਵੀ ਹਸਪੀਟਲ ਨੇ ਪੂਰੀ ਕੋਸ਼ਿਸ਼ ਕੀਤੀ ਹੈ ਕਿ ਇਹ ਕੇਸ ਨੂੰ ਕਿਵੇਂ ਨਾ ਕਿਵੇਂ ਕਰਕੇ ਬੰਦ ਕਰ ਦਿੱਤਾ ਜਾਏ। ਬਟ ਫੋਰਚੂਨੇਟਲੀ ਜਦੋਂ ਇਹ ਗੱਲ ਹਸਪੀਟਲ ਦੇ ਬਾਕੀ ਸਟਾਫ ਤੇ ਡਾਕਟਰਸ ਤੱਕ ਪਹੁੰਚੀ, ਤਾਂ ਉਹਨਾਂ ਨੇ ਹਸਪੀਟਲ ਦੇ ਅਗੇਂਸਟ ਪ੍ਰੋਟੈਸਟ ਕਰਨੀਆਂ ਸ਼ੁਰੂ ਕਰਤੀਆਂ। ਤੇ ਇਹ ਪ੍ਰੋਟੈਸਟ ਹੌਲੀ-ਹੌਲੀ ਸੋਸ਼ਲ ਮੀਡੀਆ ਤੇ ਇੰਨੀ ਫੈਲ ਗਈ ਕਿ ਪੂਰੇ ਇੰਡੀਆ ਦੇ ਪ੍ਰੈਸ਼ਰ ਕਰਕੇ ਵਿਕਟਮ ਦੀ ਬਾਡੀ ਦਾ ਅਖੀਰ ਵਿੱਚ ਪੋਸਟਮਾਰਟਮ ਕੀਤਾ ਗਿਆ। ਐਂਡ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਈ, ਉਹ ਤੋਂ ਬਾਅਦ ਤਾਂ ਕੇਸ ਹੋਰ ਵੀ ਜ਼ਿਆਦਾ ਕੰਪਲਿਕੇਟ ਹੋ ਗਿਆ। ਪੋਸਟਮਾਰਟਮ ਨੇ ਰਿਵੀਲ ਕੀਤਾ ਕਿ ਡਾਕਟਰ ਨੂੰ ਬੁਰੇ ਤਰੀਕੇ ਨਾਲ ਅਸੌਲਟ ਕੀਤਾ ਗਿਆ ਸੀ, ਉਹਨਾਂ ਨੂੰ ਬਰੂਟਲੀ ਕੁੱਟਿਆ ਗਿਆ ਸੀ ਤੇ ਉਹਨਾਂ ਦਾ ਰੇਪ ਹੋਇਆ। ਬਾਡੀ ਦਾ ਐਬਡੋਮਨ, ਲਿੰਬਸ, ਰਾਈਟ ਹੈਂਡ ਪੂਰੇ ਤਰੀਕੇ ਨਾਲ ਇੰਜਰਡ ਸੀ। ਇੱਥੇ ਤੱਕ ਕਿ ਉਹਨਾਂ ਦੀ ਕਾਲਰ ਬੋਨ ਵੀ ਕ੍ਰਸ਼ ਹੋ ਗਈ ਸੀ, ਜੋ ਪੋਸੀਬਲ ਹੁੰਦੀ ਹੈ ਜਦੋਂ ਬਹੁਤ ਜ਼ਿਆਦਾ ਫੋਰਸ ਲਾਈ ਜਾਵੇ। ਤੇ ਰਿਪੋਰਟਸ ਨੇ ਸਾਫ਼-ਸਾਫ਼ ਕਲੀਅਰ ਕਰਤਾ ਸੀ ਕਿ ਇਹ ਕੋਈ ਸੁਸਾਈਡ ਦਾ ਕੇਸ ਨਹੀਂ। ਇਹ ਰਿਪੋਰਟ ਦੇ ਪ੍ਰੈਸ਼ਰ ਬਣਾਏ ਜਾਣ ਤੋਂ ਬਾਅਦ ਪੁਲਿਸ ਨੇ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਇਹੀ ਇਨਵੈਸਟੀਗੇਸ਼ਨ ਵਿੱਚ ਸੀਸੀਟੀਵੀ ਫੁਟੇਜ ਤੋਂ ਪਤਾ ਲੱਗਦਾ ਹੈ ਕਿ ਸੰਜੇ ਰੋਏ ਨਾਮ ਦਾ ਇਨਸਾਨ ਰਾਤੀ 4 ਵਜੇ ਸੈਮੀਨਾਰ ਹਾਲ ਵਿੱਚ ਜਾਂਦਾ ਹੈ ਤੇ ਵਿਕਟਮ ਨਾਲ ਆਹ ਹਰਕਤ ਕਰਦਾ ਹੈ। ਇਹੀ ਇਨਵੈਸਟੀਗੇਸ਼ਨ ਵਿੱਚ ਪੁਲਿਸ ਨੂੰ ਸੈਮੀਨਾਰ ਹਾਲ ਵਿੱਚ ਇੱਕ ਬਲੂਟੁੱਥ ਹੈੱਡਫੋਨ ਵੀ ਮਿਲਿਆ ਸੀ। ਜਦੋਂ ਉਹਨਾਂ ਨੇ ਚੈੱਕ ਕੀਤਾ ਤਾਂ ਉਹ ਸਿੱਧਾ ਸੰਜੇ ਰੋਏ ਦੇ ਫੋਨ ਤੇ ਡਾਇਰੈਕਟਲੀ ਕਨੈਕਟ ਹੋ ਗਿਆ ਤੇ ਇੱਥੋਂ ਹੀ ਉਹਨਾਂ ਦਾ ਸ਼ੱਕ ਪੂਰਾ ਯਕੀਨ ਵਿੱਚ ਬਦਲ ਗਿਆ ਸੀ। ਤੇ ਫੋਰਚੂਨੇਟਲੀ ਪੁਲਿਸ ਨੇ ਰਾਈਟ ਅਵੇ ਸੰਜੇ ਰੋਏ ਨੂੰ ਅਰੈਸਟ ਕਰ ਲਿਆ ਸੀ ਤੇ ਉਹਦੀ ਇੰਟਰੋਗੇਸ਼ਨ ਕੀਤੀ। ਤੇ ਹੈਰਾਨ ਹੋਣ ਵਾਲੀ ਗੱਲ ਤਾਂ ਇਹ ਹੈ ਕਿ ਸੰਜੇ ਰੋਏ ਨੇ ਪਹਿਲੀ ਹੀ ਇੰਟਰੋਗੇਸ਼ਨ ਵਿੱਚ ਆਪਣਾ ਗੁਨਾਹ ਕਬੂਲ ਕਰ ਲਿਆ। ਬਟ ਅਸਲ ਵਿੱਚ ਸੰਜੇ ਰੋਏ ਹੈ ਕੌਣ?
ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਬੰਦਾ ਕਿਸੇ ਵੀ ਤਰੀਕੇ ਨਾਲ ਹਸਪੀਟਲ ਨਾਲ ਕਨੈਕਟਡ ਹੀ ਨਹੀਂ ਸੀ। ਨਾ ਤਾਂ ਕੋਈ ਸਟਾਫ ਮੈਂਬਰ ਹੈ ਤੇ ਨਾ ਤਾਂ ਕੋਈ ਮੈਡੀਕਲ ਪਰਸਨ, ਬਲਕਿ ਇਹ ਰੇਪਿਸਟ ਲਿੰਕ ਸੀ ਕੋਲਕਾਤਾ ਪੁਲਿਸ ਨਾਲ। ਬੇਸਿਕਲੀ ਸੰਜੇ ਕੋਲਕਾਤਾ ਪੁਲਿਸ ਨਾਲ 2019 ਤੋਂ ਵੈਲਫੇਅਰ ਸੈੱਲ ਵਿੱਚ ਐਜ਼ ਅ ਸਿਵਿਕ ਵੋਲੰਟੀਅਰ ਵਾਂਗੂ ਕੰਮ ਕਰ ਰਿਹਾ ਸੀ। ਸਿਵਿਕ ਵੋਲੰਟੀਅਰ ਬੇਸਿਕਲੀ ਉਹ ਬੰਦੇ ਹੁੰਦੇ ਨੇ ਜੋ ਪੁਲਿਸ ਨੂੰ ਕੁਝ ਬੇਸਿਕ ਟਾਸਕ ਜਿਵੇਂ ਟ੍ਰੈਫਿਕ ਮੈਨੇਜਮੈਂਟ ਜਾਂ ਪਾਰਕਿੰਗ ਕੰਟਰੋਲ ਵਿੱਚ ਹੈਲਪ ਕਰਦੇ ਨੇ, ਬਟ ਉਹ ਐਕਚੁਅਲ ਵਿੱਚ ਪੁਲਿਸ ਨਹੀਂ ਹੁੰਦੇ। ਬਟ ਰਿਪੋਰਟਸ ਦੇ ਅਕੋਰਡਿੰਗ ਤੇ ਹਸਪੀਟਲ ਦੇ ਸਟਾਫ ਦੇ ਅਕੋਰਡਿੰਗ ਸੰਜੇ ਯੂਜੂਅਲੀ ਕੋਲਕਾਤਾ ਪੁਲਿਸ ਦੀ ਟੀ-ਸ਼ਰਟ ਪਾ ਕੇ ਓਪਨਲੀ ਘੁੰਮਦਾ ਸੀ ਤੇ ਉਹਨੇ ਆਪਣੀ ਬਾਈਕ ਤੇ ਵੀ ਪੁਲਿਸ ਲਿਖਵਾਇਆ ਹੋਇਆ ਸੀ, ਬਟ ਉਹਨੂੰ ਕਦੇ ਕਿਸੇ ਨੇ ਰੋਕਿਆ ਕਿਉਂ ਨਹੀਂ? ਹੁਣ ਸਵਾਲ ਇਹ ਹੈ ਕਿ ਹਸਪੀਟਲ ਵਿੱਚ ਜਿੱਥੇ ਪੇਸ਼ੈਂਟ ਦੇ ਰਿਲੇਟਿਵਸ ਨੂੰ ਬਿਨਾਂ ਕਿਸੇ ਵਿਜ਼ਿਟਿੰਗ ਆਵਰਸ ਦੇ ਐਂਟਰੀ ਤੱਕ ਨਹੀਂ ਮਿਲਦੀ, ਉੱਥੇ ਇਹ ਬੰਦਾ ਰਾਤ ਦੇ 4 ਵਜੇ ਹਸਪੀਟਲ ਦੇ ਸੈਮੀਨਾਰ ਹਾਲ ਵਿੱਚ ਕੀ ਕਰ ਰਿਹਾ ਸੀ? ਜਦੋਂ ਆਪਾਂ ਕਿਸੇ ਵੀ ਗਵਰਨਮੈਂਟ ਹਸਪੀਟਲ ਵਿੱਚ ਜਾਂਦੇ ਹਾਂ ਤਾਂ ਗਾਰਡਸ ਆਪਾਂ ਨੂੰ ਜ਼ਰੂਰ ਦਿਖਦੇ ਨੇ। ਉਹਨਾਂ ਨੇ ਇਹਨੂੰ ਕਿਉਂ ਨਹੀਂ ਰੋਕਿਆ? ਮੋਰਓਵਰ, ਇਹ ਇਨਸੀਡੈਂਟ ਦੀ ਕੋਈ ਵੀ ਸੀਸੀਟੀਵੀ ਫੁਟੇਜ ਕਿਉਂ ਨਹੀਂ ਰਿਲੀਜ਼ ਕੀਤੀ ਜਾ ਰਹੀ? ਟਵਿੱਟਰ ਤੇ ਆਰਜੀਕਰ ਕਾਲਜ ਦੇ ਸਟੂਡੈਂਟਸ ਵੀਡੀਓ ਪੋਸਟ ਕਰ ਰਹੇ ਨੇ ਕਿ ਕ੍ਰਾਈਮ ਸੀਨ ਦੇ ਸਿਰਫ 20 ਮੀਟਰ ਵਿੱਚ ਹੀ ਰੈਨੋਵੇਸ਼ਨ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ ਪੁਲਿਸ ਉੱਥੇ ਹੀ ਬੈਠੀ ਹੁੰਦੀ ਹੈ। ਮਤਲਬ ਆਮ ਤੌਰ ਤੇ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਤਾਂ ਕ੍ਰਾਈਮ ਸੀਨ ਨੂੰ ਸੀਲ ਕਰ ਦਿੱਤਾ ਜਾਂਦਾ ਹੈ ਤੇ ਕਿਸੇ ਨੂੰ ਵੀ ਜਾਣ ਦੀ ਪਰਮਿਸ਼ਨ ਨਹੀਂ ਹੁੰਦੀ, ਬਟ ਇਹ ਕੇਸ ਵਿੱਚ ਤਾਂ ਓਪਨਲੀ ਕ੍ਰਾਈਮ ਸੀਨ ਤੇ ਰੈਨੋਵੇਸ਼ਨਸ ਕੀਤੀਆਂ ਜਾ ਰਹੀਆਂ ਨੇ। ਇੱਥੋਂ ਹੀ ਸਾਫ਼-ਸਾਫ਼ ਪਤਾ ਲੱਗਦਾ ਹੈ ਕਿ ਜਾਣ ਕੇ ਕੀਤਾ ਜਾ ਰਿਹਾ ਐਵੀਡੈਂਸ ਨੂੰ ਖਤਮ ਕਰਨ ਲਈ।
पूरा तोड़ दिया, कुछ नहीं है, कुछ नहीं बचा हुआ। कम से कम 5 से हजार लोग आ गया वहाँ पर। तोड़ फोड़ हम लोग गया, यहाँ पर गेट हम लोग लॉक कर दिया, तो गेट तोड़ दिया। हम लोग दूसरा गेट में चला गया, वो गेट भी तोड़ दिया, सीसीटीवी भी तोड़ दिया, एक भी सीसीटीवी नहीं है। सीसी कैमरा जितना है सब तोड़ दिया।
ਐਂਡ ਆਲਸੋ ਰੇਪਿਸਟ ਸੰਜੇ ਰੋਏ ਦਾ ਇਹ ਕੋਈ ਪਹਿਲਾ ਕ੍ਰਾਈਮ ਨਹੀਂ ਹੈਗਾ। ਇਹ ਇਨਸੀਡੈਂਟ ਤੋਂ ਕੁਝ ਦਿਨ ਪਹਿਲਾਂ ਹਸਪੀਟਲ ਦੀ ਇੱਕ ਫੀਮੇਲ ਡਾਕਟਰ ਨੇ ਵੀ ਸੰਜੇ ਰੋਏ ਦੇ ਅਗੇਂਸਟ ਇੱਕ ਕੰਪਲੇਂਟ ਰਜਿਸਟਰ ਕਰਾਈ ਸੀ। ਉਹਨਾਂ ਦਾ ਕਹਿਣਾ ਸੀ ਕਿ ਸੰਜੇ ਰੋਏ ਨੇ ਉਹਨਾਂ ਨਾਲ ਮਿਸਬਿਹੇਵ ਕੀਤਾ ਤੇ ਆਹ ਕੰਪਲੇਂਟ ਤੋਂ ਬਾਅਦ ਪੁਲਿਸ ਨੇ ਕੀ ਕੀਤਾ? Being Indian police, no action. In fact, ਇਹ ਕੇਸ ਤੋਂ ਕੁਝ ਹਫ਼ਤੇ ਪਹਿਲਾਂ ਇੱਕ ਹੋਰ ਲੇਡੀ ਸੀ ਜਿਹਨੇ ਸੰਜੇ ਦੇ ਅਗੇਂਸਟ ਇੱਕ FIR ਦਰਜ ਕਰਵਾਈ ਸੀ। ਉਹਦਾ ਕਹਿਣਾ ਸੀ ਕਿ ਇਹ ਬੰਦਾ ਉਸ ਲੇਡੀ ਨੂੰ ਪਿਛਲੇ 3 ਮਹੀਨਿਆਂ ਤੋਂ ਫੋਨ ਕਰਕੇ ਤੰਗ ਕਰ ਰਿਹਾ ਤੇ ਉਹਨੂੰ ਧਮਕੀਆਂ ਦੇ ਰਿਹਾ ਵੀ ਉਹ ਲੇਡੀ ਉਹਨੂੰ ਇਕੱਲੇ ਆ ਕੇ ਮਿਲੇ। ਇਹ ਕੰਪਲੇਂਟ ਤੋਂ ਬਾਅਦ ਵੀ ਸੰਜੇ ਦੇ ਅਗੇਂਸਟ ਕੋਈ ਐਕਸ਼ਨ ਨਹੀਂ ਲਿੱਤਾ ਗਿਆ। ਅਰੈਸਟ ਤੋਂ ਬਾਅਦ ਸੰਜੇ ਦੇ ਫੋਨ 'ਚੋਂ ਪੋਰਨੋਗ੍ਰਾਫੀ ਕੰਟੈਂਟ ਵੀ ਮਿਲਿਆ ਸੀ ਤੇ ਇਨਵੈਸਟੀਗੇਸ਼ਨ ਵਿੱਚ ਸੰਜੇ ਦੇ ਨੇਬਰਸ ਤੋਂ ਪਤਾ ਲੱਗਿਆ ਕਿ ਸੰਜੇ ਦੇ ਆਲਰੇਡੀ 4 ਵਿਆਹ ਹੋ ਚੁੱਕੇ ਨੇ, ਜਿਨ੍ਹਾਂ ਵਿੱਚੋਂ 3 ਵਾਈਫਸ ਨੇ ਤਾਂ ਸੰਜੇ ਨੂੰ domestic violence and abusive behaviour ਕਰਕੇ ਡਾਈਵੋਰਸ ਦੇ ਦਿੱਤਾ ਸੀ ਤੇ ਚੌਥੀ ਵਾਈਫ ਦੀ ਕੈਂਸਰ ਦੇ ਕਾਰਨ ਡੈਥ ਹੋ ਗਈ ਸੀ। ਇਹ ਚੀਜ਼ ਸ਼ੌਕਿੰਗ ਨਹੀਂ ਹੈ ਕਿ ਉਹ ਹਸਪੀਟਲ ਦਾ ਸੇਮ ਬੰਦਾ ਕਿਸੇ ਹੋਰ ਡਾਕਟਰ ਨਾਲ ਬਦਤਮੀਜ਼ੀ ਵੀ ਕਰ ਚੁੱਕਿਆ ਹੈ। ਉਹਦਾ ਬੈਕਗ੍ਰਾਉਂਡ ਵੀ ਕਲੀਅਰ ਨਹੀਂ, ਬਟ ਪੁਲਿਸ ਲਈ ਐਜ਼ ਅ ਵੋਲੰਟੀਅਰ ਸਰਵ ਕਰਦਾ ਰਿਹਾ ਤੇ ਉਹਦੇ ਤੇ ਅੱਜ ਤੱਕ ਕੋਈ ਐਕਸ਼ਨ ਵੀ ਨਹੀਂ ਲਿੱਤਾ ਗਿਆ। ਮਤਲਬ ਕੀ ਪੁਲਿਸ ਕੋਈ ਵੱਡਾ ਕ੍ਰਾਈਮ ਹੋਣ ਦਾ ਵੇਟ ਕਰ ਰਹੀ ਸੀ, ਜਾਂ ਫਿਰ ਇਹ ਸਟੋਰੀ ਦੀ ਇੱਕ ਦੂਸਰੀ ਸਾਈਡ ਵੀ ਹੈ ਜਿਹਦੇ ਵਿੱਚ ਸੰਜੇ ਨੂੰ ਸਿਰਫ ਇੱਕ ਸਕੇਪ ਗੋਟ, ਯਾਨੀ ਕਿ ਬਲੀ ਦਾ ਬੱਕਰਾ ਬਣਾਇਆ ਗਿਆ ਕਿਸੇ ਹੋਰ ਨੂੰ ਬਚਾਉਣ ਲਈ? ਰੀਸੈਂਟ ਇਨਵੈਸਟੀਗੇਸ਼ਨ ਤੋਂ ਬਾਹਰ ਆ ਰਿਹਾ ਕਿ ਜਿਹੜੇ ਤਰੀਕੇ ਨਾਲ ਵਿਕਟਮ ਦਾ ਰੇਪ ਹੋਇਆ ਤੇ ਮਾਰਿਆ ਗਿਆ ਉਹਨਾਂ ਨੂੰ, ਇਹ ਕ੍ਰਾਈਮ ਕਿਸੇ ਇੱਕ ਬੰਦੇ ਦਾ ਹੈ ਹੀ ਨਹੀਂ। This is a case of gang rape.
ਤੇ ਜੇ ਇਹ ਗੱਲ ਸੱਚ ਹੈ ਤਾਂ ਬਾਕੀ ਦੇ ਗੁਨੇਗਾਰ ਕਿੱਥੇ ਨੇ? 2012 ਦੇ ਨਿਰਭਇਆ ਕੇਸ ਵਿੱਚ ਬਹੁਤ ਲੋਕਾਂ ਨੇ ਕਿਹਾ ਸੀ ਕਿ ਗਲਤੀ ਉਸ ਕੁੜੀ ਦੀ ਹੈ ਜੋ ਕੱਲੀ ਰਾਤ ਨੂੰ ਨਿਕਲੀ, ਉਹ ਵੀ ਛੋਟੇ ਕੱਪੜੇ ਪਾ ਕੇ। ਮਤਲਬ ਹੁਣ ਇੱਥੇ ਦੱਸੋ ਕਿ ਇੱਥੇ ਵੀ ਕੁੜੀ ਜ਼ਿੰਮੇਵਾਰ ਹੈ ਜੋ ਇੱਕ ਸਿਕਿਉਰਡ ਬਿਲਡਿੰਗ ਵਿੱਚ ਐਜ਼ ਅ ਡਾਕਟਰ ਆਪਣੀ ਜੌਬ ਕਰ ਰਹੀ ਸੀ, ਉਹ ਵੀ ਪੂਰੇ ਕੱਪੜੇ ਪਾ ਕੇ। ਪ੍ਰੋਬਲਮ ਛੋਟੇ ਕੱਪੜੇ ਪਾਣਾ ਜਾਂ ਰਾਤ ਨੂੰ ਨਿਕਲਣਾ ਨਹੀਂ, ਪ੍ਰੋਬਲਮ ਹੈ ਸੰਜੇ ਰੋਏ ਵਰਗੇ ਲੋਕਾਂ ਦੀ ਸੋਚ ਵਿੱਚ। ਯਾਦ ਰੱਖਿਓ, ਜਦੋਂ ਵੀ ਕਿਸੇ ਕੁੜੀ ਦਾ ਰੇਪ ਹੁੰਦਾ ਹੈ ਤੇ ਉਹ ਰੇਪ ਦਾ ਕਾਰਨ ਵੀ ਕੁੜੀ ਨੂੰ ਹੀ ਦੱਸਿਆ ਜਾਂਦਾ ਹੈ, ਤਾਂ ਇਹੋ ਜਿਹੇ ਬੰਦਿਆਂ ਨੂੰ ਇੱਕ ਮੋਰਲ ਸਪੋਰਟ ਮਿਲਦੀ ਹੈ ਕਿ ਉਹ ਦੁਬਾਰਾ ਇਹੋ ਜਿਹਾ ਕ੍ਰਾਈਮ ਕਰ ਸਕਣ। ਜੇ ਤੁਹਾਨੂੰ ਨਹੀਂ ਪਤਾ ਤੇ ਨਿਰਭਇਆ ਦੇ ਕਾਤਲਾਂ ਨੂੰ 7 ਸਾਲਾਂ ਬਾਅਦ ਸਜ਼ਾ ਹੋਈ ਸੀ, ਜਦ ਕਿ ਸਾਰੇ ਇੰਡੀਆ ਨੂੰ ਪਤਾ ਸੀ ਕਿ ਇਹ ਕ੍ਰਾਈਮ ਇਹਨਾਂ ਨੇ ਕੀਤਾ। ਇਨਫੈਕਟ BBC ਨੇ ਇੱਕ ਡਾਕੂਮੈਂਟਰੀ ਰਿਲੀਜ਼ ਕੀਤੀ ਸੀ ਜਿਹਦੇ ਵਿੱਚ ਜਿਹੜੇ ਇਹਦੇ ਕਨਵਿਕਟ ਸੀ ਉਹਨੇ ਆਪ ਮੰਨਿਆ ਸੀ ਕਿ ਮੈਂ ਇਹ ਕੁੜੀ ਦਾ ਰੇਪ ਤਾਂ ਕੀਤਾ ਕਿਉਂਕਿ ਉਹ ਛੋਟੇ ਕੱਪੜੇ ਪਾ ਕੇ ਬਾਹਰ ਨਿਕਲੀ ਸੀ, ਤੇ ਉਹਨੇ ਕੁੜੀ ਦੇ ਕਰੈਕਟਰ ਬਾਰੇ ਵੀ ਬੋਲਿਆ।
ताली कभी एक हाथ से नहीं बजती, दोनों हाथों से बजती है। ये चीज़ देखी जाए, अगर कोई शरीफ लड़की होती है, रात को 9 बजे मतलब नहीं घूमती है, लड़के भी उतना ही उससे ज़्यादा जिम्मेदार है, रेप के लड़के हैं उससे ज़्यादा।
But still Indian judicial system ਨੇ ਪੂਰੇ 7 ਸਾਲ ਲਾਤੇ ਉਹਨਾਂ ਨੂੰ ਸਜ਼ਾ ਦੇਣ ਲਈ। ਬਟ ਐਟ ਲੀਸਟ ਇਸ ਵਾਰ ਨਹੀਂ। ਸਿਰਫ ਕੈਂਡਲ ਮਾਰਚ ਕਰਨ ਨਾਲ ਤਾਂ ਵਿਕਟਮ ਨੂੰ ਜਸਟਿਸ ਨਹੀਂ ਮਿਲਣੀ। ਜਿੰਨਾ ਹੋ ਸਕੇ ਆਪਣੇ ਸੋਸ਼ਲ ਹੈਂਡਲਸ ਤੇ ਇਹ ਕੇਸ ਦੇ ਰਿਲੇਟਡ ਪੋਸਟ ਸ਼ੇਅਰ ਕਰੋ, ਅਥਾਰਟੀਜ਼ ਨੂੰ ਵੀ ਟੈਗ ਕਰੋ ਐਂਡ ਇਹ ਵੀਡੀਓ ਵੀ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਇਹ ਕੇਸ ਬਾਰੇ ਡਿਟੇਲ 'ਚ ਪਤਾ ਲੱਗੇ। ਸਤਿ ਸ਼੍ਰੀ ਅਕਾਲ।